ਦੇ ਖਿਲਾਫ ਇੱਕ ਯੁੱਧ ਦਾ ਐਲਾਨ ਕੀਤਾ ਹੈ। ਇੱਕ ਪੰਜਾਬ ਦੇ ਅੰਦਰ ਯੁੱਧ ਨਸ਼ਿਆਂ ਦੇ ਅਗੇਂਸਟ ਇੱਕ ਯੁੱਧ ਸ਼ੁਰੂ ਕੀਤਾ ਗਿਆ, ਇੱਕ ਵੱਡੀ ਲੜਾਈ ਸ਼ੁਰੂ ਕੀਤੀ ਹੈ। ਉਹਦੀ ਮੈਂ ਸਮਝਦਾ ਪਹਿਲੀ ਮੀਟਿੰਗ ਜਿਹੜੀ ਆ ਉਹ ਪਠਾਨਕੋਟ 'ਚ ਹੋਈ ਹੈਗੀ। ਸੋ ਮੈਂ ਸਾਰੇ ਅਧਿਕਾਰੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਬੜੇ ਸ਼ਾਰਟ ਨੋਟਿਸ ਤੇ ਉਹਨਾਂ ਨੇ ਇਸ ਮੀਟਿੰਗ ਦਾ ਪ੍ਰਬੰਧ ਕੀਤਾ ਔਰ ਬਹੁਤ ਸਾਰੇ ਅੰਕੜੇ, ਬਹੁਤ ਸਾਰੇ ਸੁਝਾਅ ਜਿਹੜੇ ਨੇਗੇ ਉਹ ਸਾਡੇ ਚੇਅਰਮੈਨ ਸਾਹਿਬਾਨ ਵੱਲੋਂ, ਬਹੁਤ ਸਾਰੇ ਡਿਗਨਿਟਰੀਜ਼ ਵੱਲੋਂ ਜਿਹੜੇ ਆਏ ਨੇਗੇ ਔਰ ਬਹੁਤ ਸਾਰੇ ਅਫਸਰ ਸਾਹਿਬਾਨ ਨੇ ਆਪਣੇ ਆਪਣੇ ਸੁਝਾਅ ਪੇਸ਼ ਕੀਤੇ ਨੇਗੇ ਕਿ ਆਉਣ ਵਾਲੇ ਸਮੇਂ 'ਚ ਇਸ ਮੁਹਿੰਮ ਨੂੰ ਜਿਹੜਾ ਹੋਰ ਕਿਵੇਂ ਤਕੜਾ ਕੀਤਾ ਜਾਊਗਾ, ਕਿਵੇਂ ਨਸ਼ਿਆਂ ਨੂੰ ਜੜ ਤੋਂ ਖਤਮ ਕੀਤਾ ਜਾਊਗਾ। ਔਰ ਕਾਫੀ ਸਾਰੇ ਹੌਟ ਸਪਾਟ ਜਿਹੜੇ ਨੇਗੇ ਕਾਫੀ ਸਾਰੇ ਹੌਟ ਸਪਾਟ ਜਿਹੜੇ ਨੇਗੇ ਉਹ ਵੀ ਆਇਡੈਂਟੀਫਾਈ ਹੋਏ ਨੇ, ਪਹਿਲਾਂ ਆਇਡੈਂਟੀਫਾਈ ਸੀਗੇ, ਉਹਨਾਂ ਨੂੰ ਦੁਬਾਰਾ ਉਹਨਾਂ ਤੇ ਚੈੱਕ ਕੀਤਾ ਗਿਆ ਹੈਗਾ। ਸੋ ਮੈਂ ਸਮਝਦਾ ਜੋ ਮੁਹਿੰਮ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਸ਼ੁਰੂ ਕੀਤੀ ਆ, ਉਹਦਾ ਅਸਰ ਜਿਹੜਾ ਉਹ ਪੰਜਾਬ 'ਚ ਦਿਖਾਈ ਦੇ ਰਿਹਾ ਹੈਗਾ। ਔਰ ਵੱਡੇ ਪੱਧਰ ਤੇ ਜਿਹੜੇ ਨਸ਼ੇ ਦੇ ਤਸਕਰ ਨੇਗੇ, ਜਿਹੜੇ ਨਸ਼ੇ ਦੇ ਸੁਦਾਗਰ ਨੇਗੇ, ਉਹ ਜਾਂ ਤਾਂ ਪੰਜਾਬ ਛੱਡ ਕੇ ਭੱਜ ਰਹੇ ਨੇਗੇ ਜਾਂ ਪ੍ਰਸ਼ਾਸਨ ਉਹਨਾਂ ਦਾ ਜੇਲ੍ਹ 'ਚ ਪ੍ਰਬੰਧ ਕਰ ਰਿਹਾ ਹੈਗਾ। ਪ੍ਰਸ਼ਾਸਨ ਉਹਨਾਂ ਨੂੰ ਜੇਲ੍ਹ 'ਚ ਭੇਜਣ ਦਾ ਪ੍ਰਬੰਧ ਕਰ ਰਿਹਾ ਹੈਗਾ ਔਰ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋ ਰਹੀ ਹੈਗੀ। ਮੈਂ ਬੜਾ ਇਸ ਗੱਲ ਤੋਂ ਪ੍ਰਸੰਨ ਹੈਗਾ ਕਿ ਬੜਾ ਅੱਛਾ ਅਸਰ ਜਿਹੜਾ ਉਹ ਦਿਖਾਈ ਦੇ ਰਿਹਾ। ਬਹੁਤ ਸਾਰੇ ਸਾਡੇ ਜਿਹੜੇ ਪ੍ਰਵਕਤਾ ਨੇ ਉਹਨਾਂ ਦੱਸਿਆ ਕਿ ਬਹੁਤ ਲੋਕ ਖੁਸ਼ ਨੇ ਕਿ ਇਸ ਲੜਾਈ ਨੂੰ ਅੰਤਮ ਅੰਜਾਮ ਤੱਕ ਲੈ ਕੇ ਜਾਣਾ ਮੈਂ ਸਮਝਦਾ ਸਾਡੀ ਸਭ ਦੀ ਡਿਊਟੀ ਆ। ਸੋ ਉਹਦੇ ਲਈ ਸਖਤ ਹਦਾਇਤਾਂ ਜਿਹੜੀਆਂ ਨੇਗੀਆਂ ਸਾਰੇ ਅਫਸਰ ਸਾਹਿਬਾਨ ਨੂੰ ਜਾਰੀ ਕੀਤੀਆਂ ਨੇਗੀਆਂ। ਕਿਸੇ ਵੀ ਲੈਵਲ ਦੇ ਉੱਤੇ ਕੋਈ ਵੀ ਅਧਿਕਾਰੀ, ਚਾਹੇ ਉਹ ਅਧਿਕਾਰੀ ਆ ਜਾਂ ਕੋਈ ਪੋਲੀਟੀਕਲ ਬੰਦਾ ਗਾ, ਜਿਹੜਾ ਵੀ ਨਸ਼ਿਆਂ ਦੇ ਕਾਰੋਬਾਰ 'ਚ ਇਨਵੋਲਵ ਹੋਊਗਾ ਉਹਨੂੰ ਬਖਸ਼ਿਆ ਨਹੀਂ ਜਾਊਗਾ। ਔਰ ਜਿਹੜਾ ਇਸ ਮੁਹਿੰਮ ਨੂੰ ਮੱਠੀ ਪਾਉਣ ਦਾ ਯਤਨ ਕਰੂਗਾ, ਇਸ ਮੁਹਿੰਮ ਨੂੰ ਰੋਕਣ ਦਾ ਯਤਨ ਕਰੂਗਾ ਜਾਂ ਇਹਦੀ ਐਗਜ਼ੀਕਿਊਸ਼ਨ ਜਿਹੜੀ ਆ ਅੱਛੇ ਢੰਗ ਨਾਲ ਲਾਗੂ ਨਹੀਂ ਕਰੂਗਾ, ਯਾਨੀ ਇਹਦੀ ਇੰਪਲੀਮੈਂਟ ਨਹੀਂ ਕਰੂਗਾ, ਉਹਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਊਗੀ। ਯਾਨੀ ਕਿ ਹਰੇਕ ਅਫਸਰ ਦੀ ਅਕਾਊਂਟੇਬਿਲਟੀ ਜਿਹੜੀ ਆ ਉਹ ਫਿਕਸ ਕੀਤੀ ਗਈ ਆ ਤਾਂ ਕਿ ਇਸ ਮੁਹਿੰਮ ਨੂੰ ਸਮਾਂਬੱਧ ਤਰੀਕੇ ਦੇ ਨਾਲ ਅਸੀਂ ਅੰਜਾਮ ਤੱਕ ਲਿਜਾ ਸਕੀਏ। ਸੋ ਇਸ ਮੀਟਿੰਗ ਤੁਸੀਂ ਸਾਰੇ ਪਹੁੰਚੇ, ਧੰਨਵਾਦ ਜੀ।
ਸਰ, ਨਾਲ ਲੱਗਦਾ ਗੁਆਂਢੀ ਸੂਬਾ ਹਿਮਾਚਲ ਆ, ਕਾਫੀ ਉੱਥੇ ਜਿਹੜੀ ਨਸ਼ੇ ਦੀ ਤਸਕਰੀ ਹੁੰਦੀ ਆ, ਜ਼ਿਆਦਾ ਨਸ਼ਾ ਉੱਥੇ ਵਿਕਦਾ, ਉੱਥੋਂ ਦੀ ਇੱਧਰਲੇ ਪਾਸੇ ਆਉਂਦਾ।
ਬਿਲਕੁਲ, ਮੈਂ ਇਹਦੇ ਲਈ ਸਾਡੇ ਮਾਨਯੋਗ ਐਸਐਸਪੀ ਸਾਹਿਬਾਨ ਨੂੰ ਇਹੀ ਹਦਾਇਤ ਜਾਰੀ ਕੀਤੀ ਹੈ ਕਿ ਤੁਰੰਤ ਡੀਜੀਪੀਸੀ ਦੇ ਰਾਹੀਂ ਜਾਂ ਆਪਣੇ ਕਾਊਂਟਰ ਪਾਰਟ ਐਸਐਸਪੀ ਦੇ ਰਾਹੀਂ ਸੰਪਰਕ ਕਰਕੇ ਤੁਰੰਤ ਇੱਕ ਆਪਰੇਸ਼ਨ, ਜੁਆਇੰਟ ਆਪਰੇਸ਼ਨ ਜਿਹੜਾ ਹਿਮਾਚਲ ਸਰਕਾਰ ਦੇ ਨਾਲ ਮਿਲ ਕੇ ਚਲਾਇਆ ਜਾਵੇ ਤਾਂ ਕਿ ਜਿਹੜੇ ਪਿੰਡਾਂ ਦੀ ਤੁਸੀਂ ਸ਼ਾਇਦ ਕਹਿ ਰਹੇ ਹੋ ਉਹਨਾਂ ਪਿੰਡਾਂ ਦੇ ਅੰਦਰ ਨਸ਼ੇ ਦਾ ਸਫਾਇਆ ਹੋ ਸਕੇ। ਕਿਉਂਕਿ ਇਕੱਲਾ ਇਹਦੇ ਨਾਲ ਇਹ ਨਹੀਂ ਕਿ ਪੰਜਾਬ ਨੂੰ ਫਾਇਦਾ ਹੋਣਾ, ਉਹਦੇ ਨਾਲ ਦੀ ਨਾਲ ਹਿਮਾਚਲ ਦੇ ਵੀ, ਇੱਕ ਪਾਸੇ ਤਾਂ ਹਿਮਾਚਲ ਕਹਿੰਦਾ ਕਈ ਵਾਰ ਕਿ ਪੰਜਾਬ ਚੋਂ, ਪਰ ਲੇਕਿਨ ਅੱਜ ਪਤਾ ਲੱਗਿਆ ਇੱਥੇ ਆ ਕੇ ਹਿਮਾਚਲ ਪ੍ਰਦੇਸ਼ ਚੋਂ ਕਾਫੀ ਨਸ਼ਾ ਆ ਰਿਹਾ ਹੈਗਾ। ਸੋ ਮੈਂ ਤੁਹਾਡੇ ਜਰੀਏ ਹਿਮਾਚਲ ਪ੍ਰਦੇਸ਼ ਦੇ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ, ਡੀਜੀਪੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਸਪਾਟ ਆਇਡੈਂਟੀਫਾਈ ਪੰਜਾਬ ਸਰਕਾਰ ਨੇ ਕੀਤੇ, ਤੁਸੀਂ ਉਹਨਾਂ ਸਪਾਟਸ ਤੇ ਧਿਆਨ ਦਿਓ, ਉਹਨਾਂ ਨੂੰ ਉੱਥੇ ਜਿਹੜਾ ਹੈਗਾ ਨਸ਼ੇ ਨੂੰ ਖਤਮ ਕਰੋ।
ਸਰ, ਤਿੰਨ ਸਾਲ ਹੋ ਗਏ ਸਰਕਾਰ ਨੂੰ, ਹੁਣ ਸਬ ਕਮੇਟੀ ਬਣਾਉਣ ਦੀ ਲੋੜ ਪਈ ਹੈ ਜਦੋਂ।